ਸੰਗਤ ਨਾਲ ਭਰੀ ਬੱਸ ਉਸ ਵੇਲੇ ਹਾਦਸੇ ਦਾ ਸ਼ਿਕਾਰ ਹੋ ਗਈ ਜਦੋਂ ਬੱਸ ਦੀ ਬ੍ਰੇਕ ਫੇਲ ਹੋ ਗਈ ਤੇ ਜਿਸ ਕਾਰਨ ਇੱਕ ਮਹਿਲਾ ਦੀ ਇਸ ਹਾਦਸੇ ਦੌਰਾਨ ਮੌਤ ਹੋ ਗਈ ਹੈ, ਜਦੋਂ ਕਿ ਤਿੰਨ ਜਣੇ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਿਕ ਸੰਗਤ ਮਾਛੀਵਾੜਾ ਤੋਂ ਚਰਨ ਛੋਹ ਗੰਗਾ ਸ਼੍ਰੀ ਕੁਰਾਲਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੀ ਸੀ ਕਿ ਬੱਸ ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋ ਜਾਂਦੀ ਹੈ। ਬੱਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਜਿਸ ਕਾਰਨ ਇਹ ਹਾਦਸਾ ਵਾਪਰ ਜਾਂਦਾ ਹੈ। ਬੱਸ ਦੇ ਵਿੱਚ ਬਜ਼ੁਰਗ ਤੇ ਬੱਚੇ ਵੀ ਸਵਾਰ ਸਨ, ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ। ਇਸ ਮੌਕੇ ਬੱਸ ਸਵਾਰ ਮਹਿਲਾ ਦਾ ਕਹਿਣਾ ਹੈ ਕਿ ਜਦੋਂ ਬ੍ਰੇਕ ਲੱਗੀ ਤਾਂ ਬ੍ਰੇਕ ਇੰਨੀ ਜ਼ਬਰਦਸਤ ਸੀ ਕਿ ਸਾਰੀ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ, ਪਰ ਕਿਸੇ ਨੂੰ ਜ਼ਿਆਦਾ ਲੱਗੀਆਂ ਨੇ ਤੇ ਕਿਸੇ ਨੂੰ ਘੱਟ ਲੱਗੀਆਂ ਨੇ। ਉੱਥੇ ਮ੍ਰਿਤਕ ਦੀ ਪਹਿਚਾਣ ਕਿਰਨ ਬਾਲਾ ਵਜੋਂ ਹੋਈ ਹੈ, ਜਿਸ ਦੀ ਉਮਰ ਸੱਠ ਸਾਲ ਦੀ ਦੱਸੀ ਜਾ ਰਹੀ ਹੈ, ਜੋ ਮਾਛੀਵਾੜਾ ਜ਼ਿਲ੍ਹਾ ਲੁਧਿਆਣਾ ਦੀ ਰਹਿਣ ਵਾਲੀ ਸੀ। ਫਿਲਹਾਲ ਇਸ ਹਾਦਸੇ ਦੇ ਦੌਰਾਨ ਬੱਚਿਆਂ ਨੂੰ ਵੀ ਸੱਟਾਂ ਲੱਗੀਆਂ ਨੇ, ਜੋ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਉੱਥੇ ਹੀ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਬੱਸ ਦੀਆਂ ਬ੍ਰੇਕਾਂ ਫੇਲ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ। ਜਦੋਂ ਬੱਸ ਚਰਨ ਛੋਹ ਗੰਗਾ ਸ਼੍ਰੀ ਕੁਰਾਲਗੜ੍ਹ ਸਾਹਿਬ ਵਿਖੇ ਜਾ ਰਹੀ ਸੀ ਤਾਂ ਇਹ ਹਾਦਸਾ ਵਾਪਰ ਗਿਆ।
ਹਾਂ ਸਰ, ਮੇਰਾ ਨਾਮ ਲਵਜੀਤ ਕੌਰ ਹੈ ਅਤੇ ਸਰ ਅਸੀਂ ਸਮਰਾਲੇ ਤੋਂ ਮੱਥਾ ਟੇਕਣ ਲਈ ਆਏ ਹੋਏ ਸੀਗੇ ਇੱਥੇ ਖੁਰਾਲਗੜ੍ਹ ਸਾਹਿਬ, ਅਤੇ ਅਸੀਂ ਉੱਪਰ ਮੱਥਾ ਟੇਕ ਕੇ ਨੀਚੇ ਜਿਵੇਂ ਆ ਰਹੇ ਸੀਗੇ ਅਤੇ ਸ਼ਾਇਦ ਪਤਾ ਨਹੀਂ ਬੱਸ ਦੀਆਂ ਬ੍ਰੇਕਸ ਫੇਲ ਹੋਈਆਂ ਨੇ ਇੱਕਦਮ।
ਜੀ।
ਉਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਲੱਗਿਆ। ਬਸ ਇੰਨਾ ਸੀ ਕਿ ਜਦੋਂ ਇੱਕਦਮ ਬੱਸ ਰੁਕੀ ਆ, ਉਸ ਟਾਈਮ ਹੀ ਸਾਨੂੰ ਪਤਾ ਲੱਗਿਆ ਅਤੇ ਸਾਰੇ ਜਿੱਦਾਂ ਇੱਕਦਮ ਰੁਕਣ ਨਾਲ ਬੱਸ ਅਤੇ ਸੀਟਾਂ ਸੂਟਾਂ ਵੱਜੀਆਂ ਸਭ ਦੇ, ਕਿਸੇ ਚੈਸਟ, ਕਿਸੇ ਦੇ ਪਿੱਠ, ਮਤਲਬ ਸਾਰਾ ਹੋਇਆ।
ਅੱਛਾ ਜੀ, ਅਤੇ ਡੈਥ ਵੀ ਹੋ ਕਿਸੇ ਦੀ?
ਹਜੇ ਕਨਫਰਮ ਨਹੀਂ ਹੈ ਸਰ ਪੂਰਾ।
ਓਕੇ, ਕਿੰਨੀਆਂ ਸਵਾਰੀਆਂ ਸੀ ਉੱਦਾਂ ਬੱਸ 'ਚ ਤਕਰੀਬਨ? ਕਿੰਨੇ ਕੁ ਬੱਚੇ ਜਾਂ ਕਿੰਨੇ ਕੁ ਸੀਗੇ ਉੱਦਾਂ ਤਕਰੀਬਨ?
ਬੱਚੇ ਤਕਰੀਬਨ ਸਰ ਸਾਡੇ ਦਸ ਬਾਰਾਂ ਕੁ ਦੇ ਕਰੀਬ ਬੱਚੇ ਸੀਗੇ, ਬਾਕੀ ਵੱਡੇ ਸੀਗੇ। ਸਤਾਈ ਕੁ ਸਵਾਰੀਆਂ ਸੀਗੀਆਂ ਟੋਟਲ।
ਹਾਂਜੀ, ਸਾਡੇ ਕੋਲ ਖੁਰਾਲਗੜ੍ਹ ਸਾਹਿਬ ਤੋਂ ਐਂਬੂਲੈਂਸ ਆਈ ਸੀਗੀ ਜੀ। ਉਹਦੇ 'ਚ ਇੱਕ ਵਿਅਕਤੀ ਬਰੋਡ ਡੈਡ ਸੀਗਾ ਅਤੇ ਚਾਰ ਦੇ ਸੱਟਾਂ ਲੱਗੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਦੋ ਦੇ ਮਾਮੂਲੀ ਖਰੋਚ ਹੀ ਆਈ ਸੀਗੀ ਅਤੇ ਦੋ ਦੇ ਫਰੈਕਚਰ ਲੱਗ ਰਹੇ ਨੇ, ਅਤੇ ਅਸੀਂ ਉਹਨਾਂ ਦੀ ਹੁਣ ਛਾਣਬੀਣ ਕਰ ਰਹੇ ਹਾਂ ਅਤੇ ਉਹਨਾਂ ਦਾ ਟੇਕ ਓਵਰ ਹੋ ਰਿਹਾ ਇੱਥੇ।
ਮ੍ਰਿਤਕ ਦੀ।
ਮ੍ਰਿਤਕ ਦਾ ਨਾਮ ਹੈਗਾ ਜੀ ਕਿਰਨ ਬਾਲਾ, ਉਮਰ ਸੱਠ ਕੁ ਸਾਲ ਦੀ ਹੋਏਗੀ ਉਹਨਾਂ ਦੀ।